ਰਾਹੂ ਤੇ ਸੂਰਜ ਦੀ ਯੁਤੀ ਦਾ ਮਤਲਬ ਹੈ ਰਾਜਦੰਡ ਮਿਲਣਾ। 12ਵੇਂ ਘਰ ਦੇ ਉੱਤੇ ਗੁਰੂ ਦੀ ਦ੍ਰਿਸ਼ਟੀ ਹੈ ਜਾਂ 12ਵਾਂ ਘਰ ਸ਼ੁਭ ਕਤਰੀ 'ਚ ਹੈ, ਉਹਦੇ ਦੋਨੋਂ ਪਾਸੇ ਸ਼ੁਭ ਗ੍ਰਹਿ ਬੈਠੇ ਹੋਏ ਨੇ, ਤਾਂ ਐਸੇ ਇਨਸਾਨ ਨੂੰ ਕੋਰਟ ਕੇਸ ਬੇਸ਼ੱਕ ਭੁਗਤਣੇ ਪੈ ਜਾਣ, ਬਟ ਉਹ ਗਿਲਟੀ ਕਦੇ ਨਹੀਂ ਹੁੰਦਾ। ਇਹ ਕਈ ਵਾਰੀ ਇਹ ਸਾਰੀਆਂ ਚੀਜ਼ਾਂ ਦਸ਼ਾ ਅੰਤਰਦਸ਼ਾ 'ਚ ਹੀ ਹੁੰਦੀਆਂ ਤੇ ਦਸ਼ਾ ਅੰਤਰਦਸ਼ਾ 'ਚ ਹੀ ਟਲ ਜਾਂਦੀ ਹੈ। ਸੂਰਜ ਤੇ ਰਾਹੂ ਇਕੱਠੇ ਨੇ ਤਾਂ ਉਸ ਸਥਿਤੀ ਤੇ ਕਈਆਂ ਦਾ ਕਹਿਣਾ ਹੁੰਦਾ, ਨਹੀਂ ਜੀ, ਕੋਰਟ ਕੇਸ ਕਦੇ ਨਹੀਂ ਹੋਇਆ। ਜੇ ਉਹ ਐਸੀ ਸਥਿਤੀ ਦੇ ਅੰਦਰ ਜੇ ਸੂਰਜ ਤੇ ਰਾਹੂ ਦੀ ਡਿਗਰੀ ਬਹੁਤ ਘੱਟ ਹੈ, ਲਗਨ ਤੇ 12ਵਾਂ ਘਰ ਬਿਲਕੁਲ ਸਟਰੋਂਗ ਹੈ, ਤਾਂ ਉਹ ਵੈਸੀ ਸਥਿਤੀ ਦੇ ਅੰਦਰ ਜੇ ਕਿਸੇ ਨੂੰ ਟਿਕਟ ਹੋ ਰਹੀ ਹੈ ਬਾਰ-ਬਾਰ, ਚਲਾਨ ਹੋ ਰਹੇ ਨੇ ਬਾਰ-ਬਾਰ, ਤਾਂ ਵੀ ਉਹ ਉਸੇ 'ਚ ਹੀ ਆ ਜਾਂਦਾ ਹੈ। ਅਕਸਰ ਲੋਕ ਕਿਸੇ ਵੀ ਇਸ ਅਵੇਅਰਨੈਸ ਦੀ ਵੀਡੀਓ ਦੇ ਥੱਲੇ ਕਮੈਂਟ ਕਰਦੇ ਨੇ, ਪੁੱਛਦੇ ਨੇ, ਫਿਰ ਇਹਦਾ ਉਪਾਅ ਕੀ ਕਰੀਏ? ਗੱਲ ਕਰਦੇ ਹਾਂ ਅਸੀਂ ਨਾ ਕੋਰਟ ਕੇਸ ਦੀ। ਹਾਲਾਂਕਿ ਇਸ ਬਾਰੇ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਕਿ ਇਨਸਾਨ ਦੇ ਉੱਤੇ ਕੋਰਟ ਕੇਸ ਕਦੋਂ ਹੁੰਦੇ ਨੇ, ਕਿਸ ਚੀਜ਼ ਤੋਂ ਰਿਲੇਟਡ ਹੁੰਦੇ ਹੈ, ਕਦੋਂ ਤੱਕ ਇਹ ਕੋਰਟ ਕੇਸ ਚੱਲਦਾ ਹੈ। astrology ਇਹਦੇ ਬਾਰੇ ਕੀ ਕਹਿੰਦੀ ਹੈ? ਅਕਸਰ ਹੀ ਕੋਰਟ ਕੇਸ ਦਾ ਸੰਬੰਧ 12ਵੇਂ ਘਰ ਨਾਲ, ਛਠੇ ਘਰ ਨਾਲ, ਦੁਸ਼ਮਣ ਨਾਲ ਤੇ ਰਾਹੂ ਤੇ ਸੂਰਜ ਦੀ ਯੁਤੀ ਦੇ ਨਾਲ ਹੁੰਦਾ ਹੈ। ਰਾਹੂ ਤੇ ਸੂਰਜ ਦੀ ਯੁਤੀ ਦਾ ਮਤਲਬ ਹੈ ਰਾਜਦੰਡ ਮਿਲਣਾ, ਮਤਲਬ ਤੁਹਾਨੂੰ ਕੁਛ ਨਾ ਕੁਛ ਸਰਕਾਰ ਤੋਂ ਫਾਈਨ ਹੋ ਜਾਣਾ। ਮੈਂ ਅਕਸਰ ਬਹੁਤ ਜ਼ਿਆਦਾ ਲੋਕਾਂ ਦੀ ਕੁੰਡਲੀ 'ਚ ਇਹ ਵੀ ਦੇਖਿਆ ਹੈ ਕਿ ਜਦੋਂ ਕਿਸੇ ਨੂੰ ਕਹੀਏ ਵੀ ਤੁਹਾਡੇ ਉੱਤੇ ਰਾਜਦੰਡ ਹੈਗਾ ਕਿਉਂਕਿ ਸੂਰਜ ਤੇ ਰਾਹੂ ਇਕੱਠੇ ਨੇ, ਤਾਂ ਉਸ ਸਥਿਤੀ ਤੇ ਕਈਆਂ ਦਾ ਕਹਿਣਾ ਹੁੰਦਾ, ਨਹੀਂ ਜੀ, ਕੋਰਟ ਕੇਸ ਕਦੇ ਨਹੀਂ ਹੋਇਆ। ਜੇ ਉਹ ਐਸੀ ਸਥਿਤੀ ਦੇ ਅੰਦਰ ਜੇ ਸੂਰਜ ਤੇ ਰਾਹੂ ਦੀ ਡਿਗਰੀ ਬਹੁਤ ਘੱਟ ਹੈ, ਲਗਨ ਤੇ 12ਵਾਂ ਘਰ ਬਿਲਕੁਲ ਸਟਰੋਂਗ ਹੈ, ਤਾਂ ਉਹ ਵੈਸੀ ਸਥਿਤੀ ਦੇ ਅੰਦਰ ਜੇ ਕਿਸੇ ਨੂੰ ਟਿਕਟ ਹੋ ਰਹੀ ਹੈ ਬਾਰ-ਬਾਰ, ਚਲਾਨ ਹੋ ਰਹੇ ਨੇ ਬਾਰ-ਬਾਰ, ਤਾਂ ਵੀ ਉਹ ਉਸੇ 'ਚ ਹੀ ਆ ਜਾਂਦਾ ਹੈ। ਇੰਨੀ ਮਾਈਨਰ ਸਟੇਜ ਤੱਕ astrology ਕੋਰਟ ਕੇਸ ਨੂੰ ਡਿਟੈਕਟ ਕਰਦੀ ਹੈ। ਫਿਰ ਦੂਜਾ ਮਸਲਾ ਇਹ ਹੈ ਕਿ ਕੋਰਟ ਕੇਸ ਹੁੰਦਾ ਕਿਸ ਕਾਰਨ ਤੋਂ ਹੈ। ਰਾਹੂ ਤੇ ਸੂਰਜ ਦਾ ਸੰਬੰਧ ਜਿਹੜੇ ਭਾਵ ਦੇ ਨਾਲ ਬਣਦਾ ਹੈ, 12ਵੇਂ ਘਰ ਦਾ ਜਿਹੜੇ ਭਾਵ ਦੇ ਨਾਲ ਬਣਦਾ ਹੈ, ਉਸ ਤੋਂ ਰਿਲੇਟਡ। ਸੈਕੰਡ ਭਾਵ ਦੇ ਨਾਲ ਬਣ ਰਿਹਾ ਤਾਂ ਫਾਈਨੈਂਸ਼ੀਅਲ ਇਸ਼ੂਜ਼ ਜਾਂ ਫਿਰ ਹਸਬੈਂਡ ਵਾਈਫ ਦੇ ਇਸ਼ੂਜ਼। ਸੇਮ ਸਿਰਫ 7th ਦੇ ਨਾਲ ਬਣ ਰਿਹਾ ਤਾਂ ਪਾਰਟਨਰ ਦੇ ਨਾਲ, ਉਹ ਬਿਜ਼ਨਸ ਪਾਰਟਨਰ ਵੀ ਹੋ ਸਕਦਾ ਹੈ। ਛਠੇ ਜਾਂ 12ਵੇਂ ਦੇ ਨਾਲ ਬਣ ਰਿਹਾ ਤਾਂ ਫਿਰ ਦੁਸ਼ਮਣ ਦੇ ਨਾਲ ਲਿਟੀਗੇਸ਼ਨ ਵਿੱਚ ਮੰਗਲ ਦਾ ਕੋਈ ਰੋਲ ਜੇ ਆ ਰਿਹਾ, ਮੰਗਲ ਵੀ ਪੀੜਿਤ ਹੈ ਇਸੇ ਭਾਵ ਦੇ ਅੰਦਰ, ਤਾਂ ਉਹ ਫਿਰ ਮੁਕੱਦਮਾ ਫੌਜਦਾਰੀ ਵੀ ਹੋ ਸਕਦਾ ਹੈ। ਇਸੇ ਤਰੀਕੇ ਨਾਲ ਆਪਾਂ ਦੇਖਦੇ ਹਾਂ ਜੇ 12ਵਾਂ ਘਰ ਜਾਂ ਗੁਰੂ ਦਾ ਇੰਪੈਕਟ ਇਹਦੇ ਉੱਤੇ ਦ੍ਰਿਸ਼ਟੀ ਆ ਰਹੀ ਹੈ, ਜਾਂ 12ਵੇਂ ਘਰ ਦੇ ਉੱਤੇ ਗੁਰੂ ਦੀ ਦ੍ਰਿਸ਼ਟੀ ਹੈ, ਜਾਂ 12ਵਾਂ ਘਰ ਸ਼ੁਭ ਕਤਰੀ 'ਚ ਹੈ, ਉਹਦੇ ਦੋਨੋਂ ਪਾਸੇ ਸ਼ੁਭ ਗ੍ਰਹਿ ਬੈਠੇ ਹੋਏ ਨੇ, ਤਾਂ ਐਸੇ ਇਨਸਾਨ ਨੂੰ ਕੋਰਟ ਕੇਸ ਬੇਸ਼ੱਕ ਭੁਗਤਣੇ ਪੈ ਜਾਣ, ਬਟ ਉਹ ਗਿਲਟੀ ਕਦੇ ਨਹੀਂ ਹੁੰਦਾ। ਲਾਈਕ ਉਹਨੂੰ ਕੋਰਟ ਤੋਂ ਸਜ਼ਾ ਹੋ ਜਾਣਾ ਜਾਂ ਫਿਰ ਲੰਬੇ ਟਾਈਮ ਤੱਕ ਜੇਲ੍ਹ ਦੇ ਅੰਦਰ ਰਹਿਣਾ, ਇਹ ਚੀਜ਼ਾਂ ਪੋਸੀਬਲ ਨਹੀਂ ਹੈ ਜੇ ਉਹਦਾ 12ਵਾਂ ਘਰ ਬਹੁਤ ਜ਼ਿਆਦਾ ਚੰਗਾ ਹੈ।
ਦੂਸਰਾ, ਇਹ ਕਈ ਵਾਰੀ ਇਹ ਸਾਰੀਆਂ ਚੀਜ਼ਾਂ ਦਸ਼ਾ ਅੰਤਰਦਸ਼ਾ 'ਚ ਹੀ ਹੁੰਦੀਆਂ ਤੇ ਦਸ਼ਾ ਅੰਤਰਦਸ਼ਾ 'ਚ ਹੀ ਟਲ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣਾ ਬਹੁਤ ਜ਼ਰੂਰੀ ਹੈ ਜਦੋਂ ਵੀ ਆਪਾਂ ਕੋਰਟ ਕੇਸ ਰਿਲੇਟਡ ਚੀਜ਼ਾਂ ਪੜ੍ਹ ਰਹੇ ਹਾਂ। ਫਿਰ ਇਨ ਦਾ ਐਂਡ ਅਕਸਰ ਲੋਕ ਕਿਸੇ ਵੀ ਇਸ ਅਵੇਅਰਨੈਸ ਦੀ ਵੀਡੀਓ ਦੇ ਥੱਲੇ ਕਮੈਂਟ ਕਰਦੇ ਨੇ, ਪੁੱਛਦੇ ਨੇ ਫਿਰ ਇਹਦਾ ਉਪਾਅ ਕੀ ਕਰੀਏ। ਸਭ ਤੋਂ ਪਹਿਲਾਂ ਤਾਂ ਉਪਾਅ ਇਹ ਹੈ ਕਿ ਜਿਹੜੀਆਂ ਚੀਜ਼ਾਂ ਤੋਂ ਵੀ ਰਿਲੇਟਡ ਤੁਹਾਡੇ ਚਾਰਟ ਵਿੱਚ ਹੈਗਾ ਕਿ ਕੋਰਟ ਕੇਸ ਹੋ ਸਕਦਾ ਹੈ ਜਾਂ ਜੇਲ੍ਹ ਹੋ ਸਕਦੀ ਹੈ, ਤਾਂ ਉਹ ਚੀਜ਼ਾਂ ਤੋਂ ਆਪਾਂ ਅਵੇਅਰ ਰਹੀਏ। ਫਾਈਨੈਂਸ਼ੀਅਲ ਇਸ਼ੂਜ਼ ਕਰਕੇ ਹੋ ਸਕਦੀ ਹੈ, ਮੈਰਿਟਲ ਇਸ਼ੂਜ਼ ਕਰਕੇ ਹੋ ਸਕਦੀ ਹੈ, ਦੁਸ਼ਮਣਾਂ ਕਰਕੇ ਹੋ ਸਕਦੀ ਹੈ, ਤਾਂ ਕੋਸ਼ਿਸ਼ ਕਰੀਏ ਕਿੰਨਾ ਕੁ ਆਪਾਂ ਇਹਨਾਂ ਚੀਜ਼ਾਂ ਨੂੰ ਮੇਕਅਪ ਕਰਕੇ ਚੱਲਦੇ ਹਾਂ। ਰਾਹੂ ਦਾ ਬੈਸਟ ਉਪਾਅ ਮੈਂ ਅਕਸਰ ਇਹ ਕਹਿੰਦਾ, ਸਰਦੀਆਂ ਦੇ ਟਾਈਮ ਕੰਬਲ ਦਾਨ ਕਰਨਾ, ਗੁਰਦੁਆਰੇ ਜਾਂ ਮੰਦਿਰ ਦੀ ਡਿਉਢੀ ਪੌੜੀਆਂ ਦੀ ਸਫਾਈ ਕਰਨਾ, ਇਹ ਸਾਰੀਆਂ ਚੀਜ਼ਾਂ ਇਹਨੂੰ ਥੋੜ੍ਹੀ ਬਹੁਤੀ ਰਾਹਤ ਤੇ ਠੱਲ ਪਾ ਸਕਦੀਆਂ। ਤੇ ਇਹ ਦੇਖਿਆ ਜਾ ਸਕਦਾ ਹੈ ਕਿ ਕੋਰਟ ਕੇਸ ਚੱਲਣਾ ਕਿੰਨਾ ਲੰਬਾ ਹੈ। ਜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ 12ਵਾਂ ਘਰ ਪਾਪ ਕਤਰੀ 'ਚ ਨਹੀਂ ਹੈ, ਉਹ ਸ਼ੁਭ ਕਤਰੀ 'ਚ ਹੈ, ਉਹਦੇ ਉੱਤੇ ਸ਼ੁਭ ਗ੍ਰਹਿ ਦੀ ਦ੍ਰਿਸ਼ਟੀ ਹੈ, ਤਾਂ ਸਮਝੋ ਗਿਲਟੀ ਨਹੀਂ ਹੋਣਾ ਹੈ। ਜਦੋਂ ਸਾਡੇ ਚਾਰਟ ਵਿੱਚ ਇਹ ਹੋਵੇ ਕਿ ਨਹੀਂ ਗਿਲਟੀ ਹੋਣਾ, ਫਿਰ ਆਪਾਂ ਨੂੰ ਸਟਰੋਂਗ ਹੋ ਕੇ ਲੜਨਾ ਚਾਹੀਦਾ ਜਦੋਂ ਅਸੀਂ ਗਿਲਟੀ ਨਹੀਂ ਹਾਂ। ਤਾਂ ਇਹ ਛੋਟੇ ਛੋਟੇ ਜਿਹੇ ਉਪਾਅ ਨੇ ਇਹਦਾ ਪਾਰਟ ਆਫ ਰੈਮੇਡੀ। ਅਦਰਵਾਈਜ਼ ਇਸ ਚੀਜ਼ ਨੂੰ ਪੜ੍ਹ ਕੇ ਸਮਝ ਲੈਣਾ ਚਾਹੀਦਾ ਕਿ ਕੋਰਟ ਕੇਸ ਹੋਣਾ ਹੈ, ਕਿਸ ਕਾਰਨ ਤੋਂ ਹੋਣਾ ਹੈ, ਉਹਦੇ ਤੋਂ ਅਵੇਅਰ ਰਹਿਣਾ ਚਾਹੀਦਾ ਹੈ।